1 ਤੇ 2 ਨੂੰ ਸਹਿਮ ਦਾ ਮਾਹੌਲ ਰਿਹਾ। ਲੋਕ ਜੇ ਵੋਟ ਪਾਉਣ ਵੀ ਜਾਂਦੇ ਸੀ ਤੇ ਡਰ ਡਰ ਕੇ ਜਾ ਰਹੇ ਸੀ। 1 ਤਰੀਕ ਨੂੰ ਪੂਰੀ ਗੁੰਡਾਗਰਦੀ ਕੀਤੀ ਹੈ।
ਤਰਨਤਾਰਨ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ ਤਾਂ ਨਤੀਜੇ ਜਿਹੜੇ ਆ, ਤਰਨਤਾਰਨ ਸ਼ਹਿਰ ਵਾਸੀਆਂ ਨੇ ਆਜ਼ਾਦ ਉਮੀਦਵਾਰਾਂ ਦੇ ਹੱਕ ਦੇ ਵਿੱਚ ਜਿਹੜੇ ਆ ਉਹ ਫੈਸਲਾ ਸੁਣਾਇਆ। ਤਾਂ ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਸੱਤਾ ਧਿਰ ਨੂੰ ਬਹੁਤ ਘੱਟ ਸੀਟਾਂ ਮਿਲੀਆਂ ਅਤੇ ਬਹੁਮਤ ਜਿਹੜੀ ਆ ਉਹ ਸੱਤਾ ਧਿਰ ਨੂੰ ਨਹੀਂ ਮਿਲੀ। ਜੀ ਹਾਂ, ਸੱਤਾ ਧਿਰ ਦੇ ਕੋਲ ਸਿਰਫ 7 ਸੀਟਾਂ ਨੇ ਇੱਥੋਂ। ਤਾਂ ਗੱਲਬਾਤ ਕਰਕੇ ਜਾਣਦੇ ਆ ਕਿ ਅੱਜ ਆਜ਼ਾਦ ਉਮੀਦਵਾਰਾਂ ਦੇ ਵੱਲੋਂ ਜਿਹੜੀ ਆ ਪ੍ਰੈਸ ਕਾਨਫਰੰਸ ਰੱਖੀ ਗਈ, ਕਿਉਂਕਿ ਕੱਲ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਦੇ ਧਰਮ ਪਤਨੀ 3 ਨੰਬਰ ਵਾਰਡ ਦੀ ਜਿਹੜੀ ਇਲੈਕਸ਼ਨ ਸੀ ਉਹ ਕੈਂਸਲ ਹੋਈ ਸੀ, ਜਿੱਥੇ ਦੁਬਾਰਾ ਚੋਣ ਹੋਣ ਜਾ ਰਹੀ ਹੈ। ਤਾਂ ਉਸ ਨੂੰ ਲੈ ਕੇ ਕੀ ਪੁਖਤਾ ਪ੍ਰਬੰਧ ਪ੍ਰਸ਼ਾਸਨ ਵੱਲੋਂ ਰਹਿਣਗੇ, ਉਸ ਨੂੰ ਲੈ ਕੇ ਜਿਹੜਾ ਹੈ ਉਹਨਾਂ ਦੇ ਵੱਲੋਂ ਕਾਨਫਰੰਸ ਕੀਤੀ ਗਈ ਹੈ। ਤਸਵੀਰ ਵਿਖਾ ਦਿੱਤੀ ਜਾਵੇ ਜਿੱਤੇ ਹੋਏ ਆਜ਼ਾਦ ਕੌਂਸਲਰਾਂ ਦੀ, ਤਾਂ ਕੀ ਉਹ ਪ੍ਰਸ਼ਾਸਨ ਤੋਂ ਮੰਗ ਕਰਦੇ ਨੇ। ਸਰ, ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਸਭ ਤੋਂ ਪਹਿਲਾਂ ਆਪਣਾ ਨਾਮ, ਕਿੰਨੇ ਨੰਬਰ ਵਾਰਡ ਤੋਂ ਲੋਕਾਂ ਨੇ ਤੁਹਾਨੂੰ ਆਜ਼ਾਦ ਰਹਿੰਦਿਆਂ ਫਤਵਾ ਦਿੱਤਾ ਜੀ?
ਮੇਰਾ ਨਾਮ ਸਰਬਜੀਤ ਸਿੰਘ ਲਾਲੀ ਆ।
ਜੀ ਜੀ।
ਤੇ ਮੈਂ ਵਾਰਡ ਨੰਬਰ 24 ਤੋਂ ਜਿੱਤਿਆ।
ਜੀ ਜੀ।
ਤੇ ਮੈਂ ਸ਼ਹਿਰ ਵਾਸੀਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਰੇ ਆਜ਼ਾਦ ਉਮੀਦਵਾਰਾਂ ਨੂੰ ਭਾਰੀ ਬਹੁਮਤ ਨਾਲ ਜਿਤਾਇਆ।
ਅੱਜ ਦੀ ਕਾਨਫਰੰਸ ਦਾ ਕੀ ਏਜੰਡਾ, ਕੀ ਕਾਰਨ ਸੀ?
ਅੱਜ ਦੀ ਕਾਨਫਰੰਸ ਇਸ ਕਰਕੇ ਰੱਖੀ ਕਿ ਕੱਲ ਨੂੰ 3 ਨੰਬਰ ਵਾਰਡ ਦੀ ਚੋਣ ਹੋਣ ਜਾ ਰਹੀ ਆ।
ਜੀ ਜੀ।
ਤੇ ਉਹਦੇ ਵਿੱਚ ਸਾਨੂੰ ਡਰ ਆ ਕਿ ਸ਼ਾਇਦ ਹੋ ਸਕਦਾ ਵਾ ਕਿ ਚੋਣਾਂ ਵਿੱਚ ਧੱਕਾ ਹੋਵੇ, ਗੁੰਡਾਗਰਦੀ ਹੋਵੇ, ਇਸ ਕਰਕੇ ਰੱਖੀ ਗਈ।
ਆਮ ਆਦਮੀ ਪਾਰਟੀ ਕਹਿੰਦੀ ਬੜੇ ਨਰੋਲ ਤਰੀਕੇ ਨਾਲ ਚੋਣਾਂ ਕਰਵਾਈਆਂ ਗਈਆਂ ਨੇ। ਕੱਲ ਤੁਸੀਂ ਬੂਥਾਂ ਤੇ ਵੀ ਰਹੇ, ਤੁਸੀਂ ਵੇਖਿਆ ਕਿਵੇਂ, ਕੀ ਕੀ ਵੇਖਿਆ ਕੱਲ, ਕਿਹੋ ਜੀ ਨਰੋਲ ਚੋਣ ਹੋਈ ਹੈ ਜੀ?
ਸਰ, ਕੱਲ ਜਿਹੜੀ 2 ਤਰੀਕ ਨੂੰ ਚੋਣ ਹੋਈ ਆ, 1 ਤੇ 2 ਨੂੰ ਸਹਿਮ ਦਾ ਮਾਹੌਲ ਰਿਹਾ। ਲੋਕ ਜੇ ਵੋਟ ਪਾਉਣ ਵੀ ਜਾਂਦੇ ਸੀ ਤੇ ਡਰ ਡਰ ਕੇ ਜਾ ਰਹੇ ਸੀ ਕਿ ਕਿਤੇ ਹੁਣ ਵੀ ਕੁਛ ਨਾ ਹੋ ਜੇ, ਤੇ ਹੁਣ ਵੀ ਇਹਨਾਂ 1 ਤਰੀਕ ਨੂੰ ਪੂਰੀ ਗੁੰਡਾਗਰਦੀ ਕੀਤੀ ਆ।
ਕੱਲ ਹੁਣ ਜਿਹੜੀ ਸੀਟ ਰਹਿੰਦੀ ਉੱਥੇ ਚੋਣਾਂ ਹੋਣ ਜਾ ਰਹੀਆਂ, ਮੇਨ ਮੰਗ ਕੀ ਹੈ ਪ੍ਰਸ਼ਾਸਨ ਤੋਂ? ਅੱਜ ਇਕੱਤਰ ਹੋਏ, ਕੀ ਜਿਹੜੀ ਸਲਾਹ ਵੀ ਕੀਤੀ ਹੈ ਜੀ?
ਮੈਂ ਇਹ ਮੰਗ ਕਰਦਾ ਕਿ ਜਿਹੜੀ ਇਹ ਚੋਣ ਹੈ ਨਿਰਪੱਖ ਲੋਕ ਰਾਜ ਦੇ ਵਿੱਚ ਹੋਣੀ ਚਾਹੀਦੀ ਆ। ਲੋਕਾਂ ਦਾ ਫਤਵਾ ਜਿਹੜਾ ਵਾ ਹਰ ਇੱਕ ਨੂੰ ਪ੍ਰਵਾਨ ਕਰਨਾ ਚਾਹੀਦਾ।
ਪ੍ਰਸ਼ਾਸਨ ਵੱਲੋਂ ਕਿਹੋ ਜਿਹੇ ਪ੍ਰਬੰਧ ਰਹਿਣੇ?
ਮੈਂ ਕਹਿੰਦਾ ਜੀ ਇੱਥੇ ਆਈਐਸ ਅਫਸਰ ਜਾਂ ਪੀਸੀਐਸ ਅਫਸਰ ਜਿਹੜਾ ਉਹ ਲਾਉਣਾ ਚਾਹੀਦਾ। ਮੌਜੂਦਾ ਜਿਹੜੇ ਇਸ ਵੇਲੇ ਐਸਐਚਓ ਜਾਂ ਡਿਪਟੀ ਸਾਹਿਬ ਆ, ਉਹਨਾਂ ਨੂੰ ਇਸ ਕੰਮ ਤੋਂ ਥੋੜਾ ਜਿਹਾ ਪਰੇ ਰੱਖਿਆ ਜਾਵੇ ਤੇ ਚੋਣ ਜਿਹੜੀ ਨਿਰਪੱਖ ਹੋਵੇ।
ਜੇਕਰ ਵਾਕਈ ਨਿਰਪੱਖ ਚੋਣਾਂ ਹੁੰਦੀਆਂ, ਨਤੀਜੇ ਕਿਵੇਂ ਦੇ ਰਹਿ ਸਕਦੇ ਜਿਹੜੇ ਕੱਲ ਆਏ ਨੇ ਜੀ?
ਨਿਰਪੱਖ ਚੋਣ ਹੁੰਦੀ ਆ ਤੇ ਸਰ ਸਾਡੇ ਕੈਂਡੀਡੇਟ ਜਿੱਤੂਗਾ।
ਇਹ ਕਾਫੀ ਲੰਬੇ ਸਮੇਂ ਬਾਅਦ ਦੇਖਣ ਨੂੰ ਮਿਲਿਆ ਕਿ ਆਜ਼ਾਦ ਉਮੀਦਵਾਰਾਂ ਨੂੰ ਤਰਨਤਾਰਨ ਸ਼ਹਿਰ ਦੇ ਲੋਕਾਂ ਨੇ ਫਤਵਾ ਦਿੱਤਾ, ਕਿਸੇ ਵੀ ਪਾਰਟੀ ਦੇ ਸਿੰਬਲ ਨੂੰ ਨਹੀਂ ਜਿਤਾਇਆ। ਕਿਵੇਂ ਵੇਖਦੇ ਹੋ ਜੀ?
ਇਹਦੇ ਵਿੱਚ ਵੇਖੋ ਜੀ, ਲੋਕਾਂ ਨੇ ਹਰ ਚੀਜ਼ ਨੂੰ ਵੇਖ ਲਿਆ ਕਿ ਨਾ ਤੇ ਕੋਈ ਵਿਕਾਸ ਨਾਂ ਦੀ ਚੀਜ਼ ਹੋਈ ਆ, ਲੋਕਾਂ ਨਾਲ ਝੂਠੇ ਵਾਅਦੇ ਕੀਤੇ ਗਏ ਆ ਤੇ ਜੋ ਡਿਵੈਲਪਮੈਂਟ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ, ਸਗੋਂ ਗੁੰਡਾ ਰਾਜ ਤੇ ਸਮੈਕ ਦਾ ਕੇਸ ਜ਼ਿਆਦਾ ਵੱਧ ਚੁੱਕਾ, ਧਮਕੀਆਂ ਜ਼ਿਆਦਾ ਵੱਧ ਚੁੱਕੀਆਂ। ਇਸ ਕਰਕੇ ਜਿਹੜਾ ਵਾ ਲੋਕਾਂ ਨੇ ਆਜ਼ਾਦ ਉਮੀਦਵਾਰਾਂ ਨੂੰ ਫਤਵਾ ਦਿੱਤਾ।
ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣਿਆ ਤੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਸਾਨੂੰ ਆਜ਼ਾਦ ਉਮੀਦਵਾਰ ਤੇ ਕਾਂਗਰਸ ਦਾ ਹੱਥ ਖੜਾ ਕਰਕੇ ਸਮਰਥਨ ਮਿਲਿਆ। ਕਿਵੇਂ ਵੇਖਦੇ ਹੋ ਜੀ?
ਕਿਤਨਾ ਸਮਰਥਨ ਮਿਲ ਸਕਦਾ ਜੀ? ਜਿਨ੍ਹਾਂ ਨੂੰ ਟਿਕਟ ਨਹੀਂ ਦਿੱਤੀ ਜਾਂ ਮਤਲਬ ਕਿ ਉਹਨਾਂ ਨੂੰ ਕੱਟ ਕੇ, ਝਾੜੂ ਨੂੰ ਨਕਾਰ ਕੇ ਲੋਕਾਂ ਵੋਟਾਂ ਪਾਈਆਂ ਵਾ, ਤੇ ਫਿਰ ਜੇ ਆਪਾਂ ਕਹਿੰਦੇ ਹੱਥ ਖੜਾ ਕਰਾਂਗੇ ਤੇ ਇਹ ਤੇ ਲੋਕ ਰਾਜ ਦੇ ਵੀ ਗਲਤ ਆ, ਕਿਉਂਕਿ ਲੋਕਾਂ ਨੇ ਝਾੜੂ ਨੂੰ ਨਕਾਰ ਕੇ ਕੈਂਡੀਡੇਟ ਨੂੰ ਵੋਟਾਂ ਪਾ ਕੇ ਜਿਤਾਇਆ ਵਾ। ਇਸ ਕਰਕੇ ਮੈਂ ਨਹੀਂ ਚਾਹੁੰਦਾ ਵੀ ਹੋ ਸਕਦਾ ਕਿ ਕਿਸੇ ਕੈਂਡੀਡੇਟ ਨੇ ਆਪਣੀ ਮਰਜ਼ੀ ਨਾਲ ਹੱਥ ਖੜਾ ਕੀਤਾ ਹੋਵੇ।
ਧੰਨਵਾਦ ਜੀ। ਸਰ, ਤੁਹਾਡਾ ਕੀ ਨਾਮ ਹੈ ਜੀ? ਕੀ ਕਹਿਣਾ ਚਾਹੋਗੇ ਅੱਜ ਦੀ ਪ੍ਰੈਸ ਕਾਨਫਰੰਸ ਕੇ? ਪਹਿਲਾਂ ਨਾਮ ਦੱਸਿਓ ਜੀ ਸਰ।
ਨਵਰੂਪ ਸਿੰਘ ਜੀ, ਸਾਬਕਾ ਕੌਂਸਲਰ, ਵਾਰਡ ਨੰਬਰ 4 ਤੋਂ ਜੀ।
ਸਰ, ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ, ਉਸ ਨੂੰ ਲੈ ਕੇ ਅੱਜ ਕਾਨਫਰੰਸ ਰੱਖੀ ਗਈ, ਪ੍ਰਸ਼ਾਸਨ ਵੱਲੋਂ ਕੀ ਉਮੀਦ ਰੱਖਦੇ ਹੋ ਜੀ?
ਇਹ ਸਾਡੀ ਜਿਹੜੀ ਇਲੈਕਸ਼ਨ ਹੈ ਜੀ, ਉਹ ਪੋਸਟਪੋਨ ਹੋ ਗਈ ਜੀ।
ਜੀ ਜੀ
ਪ੍ਰਸ਼ਾਸਨ ਨੇ ਉਦਣ ਵੀ ਬਹੁਤ ਜ਼ਿਆਦਾ ਧੱਕਾ ਲਾ ਲਓ, ਸਾਨੂੰ ਦਬਾਅ ਲਾ ਲਓ, ਵੋਟਰਾਂ ਤੱਕ ਦਬਾਅ ਸੀ ਜੀ ਉਦਣ। ਤੇ ਸਾਨੂੰ ਉਹੀ ਇਹ ਲੱਗਦਾ ਹੈ ਵੀ ਸਵੇਰੇ ਜਿਹੜਾ ਪ੍ਰਸ਼ਾਸਨ ਵੱਲੋਂ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਊਗਾ ਜੀ ਜ਼ਬਰਦਸਤੀ ਨਾਲ, ਕਿਉਂਕਿ ਬੂਥ ਤੇ ਜਿਹੜਾ ਹੈ ਸਾਰੇ ਆਊਟਸਾਈਡਰ ਆ ਕੇ ਬੈਠ ਜਾਂਦੇ ਆ ਜੀ ਤੇ ਉਹ ਵੋਟਾਂ ਭੁਗਤਾਉਣ ਦੀ ਕੋਸ਼ਿਸ਼ ਕਰਨਗੇ ਜੀ।
ਕੱਲ ਆਜ਼ਾਦ ਉਮੀਦਵਾਰਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡਾ ਬੂਥ ਚੁਕਵਾ ਕੇ ਸਾਈਡ ਤੇ ਕੀਤਾ ਤੇ ਉੱਥੇ ਐਮਐਲਏ ਸਾਹਿਬ ਦਾ ਲੱਗਾ। ਕਿਵੇਂ ਵੇਖਦੇ ਤੁਸੀਂ? ਮੌਜੂਦ ਰਹੇ ਉੱਥੇ?
ਬਿਲਕੁਲ ਜੀ। ਸਭ ਤੋਂ ਪਹਿਲਾਂ ਜੀ ਉੱਥੇ ਪਹਿਲਾਂ ਆ ਕੇ ਅਸੀਂ ਉਹਨਾਂ ਨੂੰ ਪੁੱਛਿਆ ਗਿਆ ਜੀ, ਉਹ ਕਹਿੰਦੇ ਜੀ ਉੱਥੇ ਓਨੀ ਦੂਰੀ ਤੇ ਲਾ ਲਓ ਜੀ। ਉਸ ਤੋਂ ਬਾਅਦ ਜਦੋਂ ਉਹ ਆਪਣਾ ਲਾਉਣ ਆਏ ਆ, ਫਿਰ ਸਾਰਿਆਂ ਦਾ ਪਿੱਛੇ ਕਰਾ ਕੇ ਤੇ ਉਹਨਾਂ ਦਾ ਸਭ ਤੋਂ ਅੱਗੇ ਲਵਾ ਦਿੱਤਾ ਗਿਆ। ਚਲੋ ਅਸੀਂ ਫਿਰ ਵੀ ਜੀ ਆਇਆਂ ਨੂੰ ਜੀ, ਸਾਰੇ ਆਉਂਦੇ ਆ, ਪਰ ਜੇ ਵੋਟਾਂ ਦੇ ਵਿੱਚ ਵੇਖੀਏ ਜੀ, ਵੋਟਾਂ ਜਿਹੜੀਆਂ ਵੋਟਰ ਦੀ ਆ, ਜਿਹਦੀ ਵੋਟ ਬਣੀ ਆ ਉਹ ਵੋਟ ਪਾਵੇ। ਉਸ ਤੋਂ ਬਗੈਰ ਅੰਦਰ ਜਿਹੜਾ ਬੰਦੇ ਜਾਂਦੇ ਨੇ ਉਹਨਾਂ ਨੂੰ ਰੋਕਿਆ ਜਾਵੇ। ਆਊਟਸਾਈਡਰ ਜਿਹੜੇ ਆ ਬਹੁਤ ਜ਼ਿਆਦਾ ਅੰਦਰ ਉੱਥੇ ਬਾਹਰੋਂ ਆ ਕੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ। ਅਸੀਂ ਪ੍ਰਸ਼ਾਸਨ ਨੂੰ ਇਹੋ ਕਵਾਂਗੇ, ਆਈਪੀਐਸ ਅਫਸਰ ਜਾਂ ਕਿਸੇ ਵੀ ਸੀਨੀਅਰ ਅਫਸਰ ਦੀ ਡਿਊਟੀ ਲਾਈ ਜਾਵੇ, ਜਿਹੜਾ ਉਹ ਵੋਟਾਂ ਨੂੰ ਸਹੀ ਤਰੀਕੇ ਨਾਲ ਲੋਕ ਰਾਜ ਵਿੱਚ ਭੁਗਤਾਈਆਂ ਜਾਣ।
ਸਰ, ਕਿਸ ਚੀਜ਼ ਦਾ ਡਰ ਹੈ ਜਿਹੜਾ ਤੁਸੀਂ ਅੱਜ ਕਾਨਫਰੰਸ ਵੀ ਰੱਖੀ? ਕੀ ਕਾਰਨ ਹੈ, ਕੀ ਰੀਜ਼ਨ ਹੈ ਕਿ ਜਿਹੜਾ ਕੱਲ ਚੋਣ ਤੋਂ ਪਹਿਲਾਂ ਕੀ ਫੋਨ ਆ ਰਹੇ ਨੇ, ਉਹ ਵੀ ਜ਼ਰੂਰ ਦੱਸਿਓ ਜੀ।
ਇਸ ਤਰ੍ਹਾਂ ਜੀ, ਵਾਰਡ ਵਿੱਚ ਸਰਦਾਰ ਲਾਲਜੀਤ ਸਿੰਘ ਜੀ ਮੰਤਰੀ ਪੰਜਾਬ, ਯੂਥ ਦੇ ਪ੍ਰਧਾਨ ਨੇ ਅੰਗਦ ਸੋਹਲ ਜੀ, ਇਹ ਵਾਰਡ ਵਿੱਚ ਆ ਕੇ ਬੈਠੇ ਹੋਏ ਨੇ ਜੀ, ਜਿਨ੍ਹਾਂ ਵੱਲੋਂ ਲੋਕਾਂ ਨੂੰ ਫੋਨ ਕਰਕੇ ਜਾਂ ਲੋਕਾਂ ਨੂੰ ਕਿਸੇ ਇਨਡਾਇਰੈਕਟਲੀ ਰਿਸ਼ਤੇਦਾਰਾਂ ਦੇ ਥਰੂ ਡਰਾਇਆ ਧਮਕਾਇਆ ਜਾ ਰਿਹਾ ਆ। ਇਸ ਤੋਂ ਸਾਨੂੰ ਲੱਗਦਾ ਹੈ ਵੀ ਸਵੇਰ ਵਾਲੀ ਇਲੈਕਸ਼ਨ ਜਿਹੜੀ ਆ, ਇਹਨਾਂ ਨੇ ਕਿਸੇ ਵੀ ਤਰੀਕੇ ਦੇ ਨਾਲ ਕੈਪਚਰ ਕਰਨ ਦੀ ਕੋਸ਼ਿਸ਼ ਕਰਨਗੇ ਜੀ।
ਕੀ ਪ੍ਰਸ਼ਾਸਨ ਨੂੰ ਅਪੀਲ ਕਰ?
ਅਸੀਂ ਉਹਨਾਂ ਨੂੰ ਕਹਿੰਦੇ ਆ ਇਹਨੂੰ ਟਰਾਂਸਪੇਰੈਂਟ ਤਰੀਕੇ ਨਾਲ ਹੋਣੀ ਚਾਹੀਦੀ ਹੈ। ਲੋਕਾਂ ਨੇ ਜੋ ਫਤਵਾ ਦੇਣਾ ਆ ਸਾਡੇ ਸਿਰ ਮੱਥੇ ਤੇ ਹੋਏਗਾ ਜੀ, ਪਰ ਇਹ ਵੀ ਸਵੀਕਾਰ ਕਰਨ, ਧੱਕੇ ਨਹੀਂ ਹੋਣਾ ਚਾਹੀਦਾ ਜੀ।
ਜੀ ਹਾਂ, ਬਿਲਕੁਲ। ਤਰਨਤਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਵੀ ਜਿਹੜਾ ਹੈ ਉਹ ਅੰਮ੍ਰਿਤਸਰ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਤਰਨਤਾਰਨ ਦੇ ਵਿੱਚ ਵੀ ਜਿਹੜਾ ਬਹੁਮਤ ਨਹੀਂ ਮਿਲਿਆ, ਤਾਂ ਜਿਹੜਾ ਫੋਕਾ ਇਤਿਹਾਸ ਬਣਾਉਣ ਦੀ ਇੱਥੇ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਵੇਖਣ ਵਾਲੀ ਗੱਲ ਰਹੇਗੀ ਕਿ ਹੁਣ ਲੋਕ ਜਿਹੜੇ ਨੇ ਉਹ ਕੱਲ ਨੂੰ ਜਿਹੜੀ ਇੱਕ ਸੀਟ ਦੀ ਚੋਣ ਹੋਣ ਜਾ ਰਹੀ ਹੈ, ਕਿਸ ਨੂੰ ਚੁਣਦੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.